ਨਮਸਕਾਰ ਦੋਸਤੋ, ਮੈਂ Punjab news ਤੋਂ ਤੁਹਾਡਾ ਆਪਣਾ ਕਮਲਜੀਤ, ਕੈਮਰਾਮੈਨ ਕਮਲ ਦੇ ਨਾਲ। ਜਿਵੇਂ ਕਿ ਆਪ ਸਭ ਜਾਣਦੇ ਹੋ, ਕੁਝ ਦਿਨ ਪਹਿਲਾਂ ਹੁਸ਼ਿਆਰਪੁਰ ਦੇ ਵਿੱਚ ਇੱਕ ਮਾਸੂਮ ਬੱਚੇ ਦੇ ਨਾਲ ਇੱਕ ਪ੍ਰਵਾਸੀ ਨੇ ਬਹੁਤ ਹੀ ਦਰਿੰਦਗੀ ਨਾਲ ਕਤਲ ਕਰ ਦਿੱਤਾ ਸੀ। ਉਸ ਕਤਲ ਤੋਂ ਬਾਅਦ ਹੁਣ ਤੱਕ ਕੋਈ ਵੀ ਸਿਆਸੀ ਆਗੂ, ਰਾਜਨੀਤਿਕ ਰਾਜਨੀਤਿਕ ਲੀਡਰ ਦਾ ਨਾ ਕੋਈ ਬਿਆਨ ਆਇਆ ਔਰ ਨਾ ਹੀ ਕਿਸੇ ਨੇ ਕੋਈ ਪੋਸਟ ਪਾ ਕੇ ਦੁੱਖ ਸਾਂਝਾ ਕੀਤਾ। ਹੁਣ ਅਸੀਂ ਸਾਡੇ ਸਟੂਡੀਓ ਵਿੱਚ ਮੌਜੂਦ ਨੇ ਹੱਕ ਔਰ ਸੱਚ ਦੇ ਉੱਪਰ ਖੜ੍ਹੇ ਹੋਣ ਵਾਲੇ ਸਰਦਾਰ ਦਿਆਲ ਸਿੰਘ ਕਲਕਟ। ਆਓ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਇਸ ਮੁੱਦੇ ਦੇ ਉੱਪਰ। ਬਹੁਤ ਸਵਾਗਤ ਆ। ਅਸੀਂ ਤੁਹਾਡੇ ਨਾਲ ਬਹੁਤ ਇੱਕ ਅਹਿਮ ਮੁੱਦੇ 'ਤੇ ਗੱਲਬਾਤ ਕਰਨਾ ਚਾਹੁੰਦੇ ਹਾਂ। ਜਿਵੇਂ ਕਿ ਤੁਸੀਂ ਜਾਣਦੇ ਹੋ, ਪੰਜਾਬ ਦੇ ਵਿੱਚ ਪ੍ਰਵਾਸੀਆਂ ਦਾ ਬਹੁਤ ਜ਼ਿਆਦਾ ਬੋਲਬਾਲਾ ਹੈ। ਹਰ ਵੀਹ ਬੰਦਿਆਂ ਦੇ ਮਗਰ ਪੰਜ ਪ੍ਰਵਾਸੀ ਦੇਖਣ ਨੂੰ ਮਿਲਦੇ ਆ। ਇਸ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ Punjab news channel ਦਾ ਧੰਨਵਾਦੀ ਹਾਂ ਵੀ ਜਿਸ ਚੈਨਲ ਨੇ ਸਾਨੂੰ ਲੋਕਾਂ ਦੇ ਰੂਬਰੂ ਕਰਨਾ। ਜਿਹੜੀ ਗੱਲ ਪ੍ਰਵਾਸੀਆਂ ਦੀ ਆ ਨਾ, ਇਹ ਇੱਕ ਅੱਜ ਬਹੁਤ ਹੀ ਅਹਿਮ ਮੁੱਦਾ ਬਣਦਾ ਜਾ ਰਿਹਾ। ਜੇ ਅਸੀਂ ਗੱਲ ਕਰੀਏ ਤੇ ਸਾਡੇ ਪੰਜਾਬੀ ਵੀ ਬੇਸ਼ੱਕ ਬਾਹਰਲੀਆਂ ਸਟੇਟਾਂ 'ਚ ਰਹਿੰਦੇ ਆ ਤੇ ਦੂਜੀਆਂ ਸਟੇਟਾਂ ਦੇ ਵੀ ਇੱਥੇ ਰਹਿੰਦੇ ਆ, ਪਰ ਜੋ ਕੁਛ ਇਹ ਹੋ ਰਿਹਾ, ਬਾਹਰੋਂ ਬਹੁਤ ਕ੍ਰਿਮੀਨਲ ਬੰਦੇ ਆ ਕੇ ਇੱਥੇ ਵਸ ਗਏ ਹੋ ਆ, ਜਿਨ੍ਹਾਂ ਬਾਰੇ ਕਿਸੇ ਨੇ ਅੱਜ ਤੱਕ ਕੋਈ ਵੀ ਵੈਰੀਫਾਈ ਨਹੀਂ ਕੀਤਾ, ਕੋਈ ਵੈਰੀਫਿਕੇਸ਼ਨ ਨਹੀਂ ਉਹਨਾਂ ਦੀ ਹੋਈ, ਤੇ ਉਹ ਬੰਦੇ ਉੱਧਰੋਂ ਕੋਈ ਨਾ ਕੋਈ ਕ੍ਰਾਈਮ ਕਰਕੇ ਇੱਧਰ ਆ ਜਾਂਦੇ ਆ ਤੇ ਇੱਧਰੋਂ ਕਰਕੇ ਉੱਧਰ ਚਲ ਜਾਂਦੇ ਆ, ਤੇ ਜਿਹੜਾ ਪੰਜਾਬ ਲਈ ਇੱਕ ਬਹੁਤ ਵੱਡਾ ਦੁਖਾਂਤ ਬਣ ਗਿਆ ਆ।
ਹੁਣ ਜਿਹੜਾ ਕੁਝ ਦਿਨ ਪਹਿਲਾਂ ਹੁਸ਼ਿਆਰਪੁਰ ਦੇ ਵਿੱਚ ਇੱਕ ਬੱਚੇ ਦਾ ਹੱਤਿਆ ਕੀਤੀ ਗਈ ਆ, ਉਸ 'ਚ ਇੱਕ ਪ੍ਰਵਾਸੀ ਨੂੰ ਹੱਤਿਆ ਦਾ ਆਰੋਪੀ ਪਾਇਆ ਗਿਆ ਆ।
ਹਾਂਜੀ।
ਉਹਦੇ ਉੱਪਰ ਨਾ ਤਾਂ ਕੋਈ ਸਿਆਸੀ ਆਗੂ, ਨਾ ਕੋਈ ਲੀਡਰ ਨੇ ਕੋਈ ਆਪਣਾ ਬਿਆਨ ਸਾਂਝਾ ਕੀਤਾ। ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਇਹ ਇੱਕ ਬਹੁਤ ਹੀ ਮਾੜੀ ਗੱਲ ਆ ਕਿ ਇੱਕ ਉਹ ਪ੍ਰਵਾਸੀ ਜਿਹਨੇ ਉਸ ਛੋਟੇ ਬੱਚੇ ਪੰਜ ਸਾਲ ਦੇ ਦਾ ਕਤਲ ਕੀਤਾ, ਉਸ ਮਾਸੂਮ ਦਾ ਕਤਲ ਕਰਨ ਵਾਲਾ ਉਹ ਪ੍ਰਵਾਸੀ ਪਹਿਲਾਂ ਵੀ ਕ੍ਰਿਮੀਨਲ ਹੀ ਆ। ਉੱਧਰ ਵੀ ਉਹ ਜੇਲ੍ਹ ਕੱਟ ਕੇ ਆਏ ਆ ਔਰ ਕੋਈ ਨਾ ਕੋਈ ਗਲਤ ਕੰਮ ਕਰਕੇ ਆਇਆ ਹੋਊਗਾ ਜ਼ਰੂਰ, ਕਿਉਂ ਕ੍ਰਿਮੀਨਲ ਬੰਦਾ। ਦੂਜੀ ਗੱਲ ਇਹ ਆ ਵੀ ਜੇ ਅਸੀਂ ਸਿਆਸੀ ਬੰਦਿਆਂ ਦਾ ਗੱਲ ਕਰੀਏ, ਲੀਡਰਾਂ ਦਾ ਗੱਲ ਕਰੀਏ, ਤੇ ਅਸੀਂ ਇਹਨਾਂ ਲੀਡਰਾਂ ਨੂੰ ਅੱਜ ਤੱਕ ਜਿਨ੍ਹਾਂ ਨੂੰ ਵੀ ਚੁਣਦੇ ਆਏ ਆ, ਅਸੀਂ ਆਪਣੇ ਹਿੱਤਾਂ ਲਈ, ਪੰਜਾਬ ਦੇ ਹਿੱਤਾਂ ਦੀ ਰਾਖੀ ਕਰਨ ਲਈ ਚੁਣਿਆ ਤਾਂ ਬਣਾਇਆ ਸੀ। ਇਸ ਕਰਕੇ ਨਹੀਂ ਬਣਾਇਆ ਕਿ ਇਹ ਸਾਡੀਆਂ ਲਾਸ਼ਾਂ ਦੇ ਉੱਤੇ ਜਾਂ ਸਾਡੇ ਬੱਚਿਆਂ ਦੀਆਂ ਲਾਸ਼ਾਂ ਦੇ ਉੱਤੇ ਆਪਣੀਆਂ ਵੋਟਾਂ ਇਕੱਠੀਆਂ ਕਰਦੇ ਫਿਰਨ। ਇਹ ਇੱਕ ਬਹੁਤ ਮਾੜੀ ਗੱਲ ਆ। ਇਹਨਾਂ ਨੇ ਜੇ ਇਹਦੇ ਉੱਤੇ ਕੋਈ ਬੋਲਣਾ ਹੀ ਨਹੀਂ ਤਾਂ ਫਿਰ ਅਸੀਂ ਇਹ ਸਮਝ ਸਕਦੇ ਹਾਂ ਕਿ ਇਹ ਸਾਡੇ ਹਿੱਤ ਵਿੱਚ ਨਹੀਂ ਗੇ।
ਅੱਜ ਅਸੀਂ ਅਕਸਰ ਦੇਖਦੇ ਹਾਂ ਕਿ ਹਰ ਗਲੀ ਮੁਹੱਲੇ ਦੇ ਵਿੱਚ ਪ੍ਰਵਾਸੀ ਜਿਹੜੇ ਆ, ਉਹ ਕੁਝ ਸਬਜ਼ੀਆਂ ਲੈ ਕੇ, ਕੁਝ ਸਸਤੀਆਂ ਚੀਜ਼ਾਂ ਲੈ ਕੇ, ਜਾਂ ਫਿਰ ਦੇਖਿਆ ਜਾਏ ਤਾਂ ਜਗਾੜੂ ਰੇਹੜੀਆਂ ਦੇ ਉੱਪਰ ਪ੍ਰਵਾਸੀ ਜ਼ਿਆਦਾ ਘੁੰਮਦੇ ਨਜ਼ਰ ਆਉਂਦੇ ਹਨ। ਸਾਨੂੰ ਨਹੀਂ ਪਤਾ ਹੁੰਦਾ ਕਿ ਉਹ ਕਿਸ ਮਾਹੌਲ ਦੇ ਵਿੱਚ ਔਰ ਪਿੱਛੇ ਉਹਨਾਂ ਬੈਕਗ੍ਰਾਉਂਡ ਕੀ ਹੈ। ਕਿ ਸਰਕਾਰ ਦਾ ਇਸ ਵੱਲ ਧਿਆਨ ਨਹੀਂ ਜਾ ਰਿਹਾ?
ਦੇਖੋ, ਇਹ ਗੱਲ ਤਾਂ ਹੈ ਨਹੀਂ ਕਿ ਸਰਕਾਰ ਨੂੰ ਇਹ ਪਤਾ ਨਹੀਂ, ਕਿਉਂਕਿ ਜਦ ਹਰ ਗੱਲ ਦਾ ਇਹਨਾਂ ਨੂੰ ਮਿੰਟ ਮਿੰਟ ਦੀ ਖਬਰ ਆ ਤਾਂ ਇਹਦਾ ਵੀ ਪਤਾ ਹੋਊਗਾ ਜ਼ਰੂਰ। ਦੂਜੀ ਗੱਲ ਆ ਵੀ ਪਿਛਲੀ ਵਾਰ ਮੈਂ ਸਰਪੰਚ ਸੀ, ਸਾਡੇ ਜਿੰਨੇ ਪ੍ਰਵਾਸੀ ਉੱਥੇ ਰਹਿੰਦੇ ਸੀ, ਮੈਂ ਇਕੱਲੇ ਇਕੱਲੇ ਦਾ ਆਧਾਰ ਕਾਰਡ ਲੈ ਕੇ, ਉਹਦੀ ਫੋਟੋ ਕਾਪੀ ਲੈ ਕੇ ਉਹਨਾਂ ਨੂੰ ਵੈਰੀਫਾਈ ਕੀਤਾ ਸੀ ਕਿ ਇਹਨਾਂ ਦੀ ਬੈਕਗਰਾਉਂਡ ਕੀ ਆ। ਹੁਣ ਇੱਥੇ ਜੋ ਹਾਲ ਹੋ ਗਿਆ ਆ, ਇੱਥੇ ਨਾ ਤਾਂ ਇਹਨਾਂ ਦਾ ਕੋਈ ਟਿਕਾਣੇ ਦਾ ਕਿਸੇ ਨੂੰ ਪਤਾ, ਨਾ ਇਹਨਾਂ ਦਾ ਪਤਾ ਵੀ ਇਹ ਬੰਦੇ ਕੌਣ ਹੈਗੇ ਆ, ਕਿੱਦਾਂ ਹੈਗੇ ਆ। ਅਤੇ ਇਹ ਜਿਹੜੀ ਆ ਵੈਰੀਫਾਈ ਕਰਨੀ, ਇਹ ਸਾਡੇ ਪਿੰਡਾਂ ਦੇ ਵਿੱਚ ਸਰਪੰਚਾਂ ਦੀ ਵੀ ਜ਼ਿੰਮੇਵਾਰੀ ਆ, ਸ਼ਹਿਰਾਂ ਦੇ ਵਿੱਚ ਐਮ ਸੀ ਹੋ ਗਏ ਜਾਂ ਆਪਣੇ ਮਿਊਨਸਪੈਲਿਟੀ ਦੇ ਪ੍ਰਧਾਨ ਹੋ ਗਏ, ਉਹਨਾਂ ਦੀ ਇਹ ਜ਼ਿੰਮੇਵਾਰੀ ਬਣਦੀ ਆ ਅਤੇ ਪੁਲਿਸ ਦਾ ਵੀ ਇਹ ਬਣਦਾ ਹੱਕ ਕਿ ਇਹਨਾਂ ਨੂੰ ਵੈਰੀਫਾਈ ਕਰੀਏ, ਕਿਉਂਕਿ ਜੇ ਕ੍ਰਿਮੀਨਲ ਬੰਦੇ ਇੱਦਾਂ ਹੀ ਘੁੰਮਦੇ ਰਹੇ ਅਤੇ ਫਿਰ ਜੋ ਹਸ਼ਰ ਹੈਗਾ ਉਹ ਬੱਚੇ ਦਾ ਹੋਇਆ, ਇੱਦਾਂ ਬਹੁਤ ਵਾਰਦਾਤਾਂ ਪਹਿਲਾਂ ਹੋ ਚੁੱਕੀਆਂ ਅਤੇ ਅੱਗੇ ਵੀ ਹੋਣਗੀਆਂ।
ਆਹ ਘਟਨਾ ਹੋਣ ਤੋਂ ਬਾਅਦ ਆਪਾਂ ਇੱਕ ਨਿਊਜ਼ ਦੇਖਦੇ ਸੀ ਕਿ ਤਿੰਨ ਬੱਚੇ ਫਿਰ ਦੋ ਤਿੰਨ ਦਿਨ ਤੋਂ ਗਾਇਬ ਨੇ ਹੁਸ਼ਿਆਰਪੁਰ ਦੇ ਵਿੱਚ।
ਦੇਖੋ, ਪਹਿਲਾਂ ਜਿਸ ਤਰ੍ਹਾਂ ਉਹ ਬੱਚੇ ਦੇ ਕਾਤਲ ਨੂੰ ਫੜ ਲਿਆ ਪੁਲਿਸ ਨੇ, ਅਤੇ ਅਸੀਂ ਉਹ ਮੰਨਦੇ ਹਾਂ ਕਿ ਪੁਲਿਸ ਦੀ ਉਹ ਬਹੁਤ ਵੱਡੀ ਕਾਮਯਾਬੀ ਆ, ਪਰ ਉਹਦੇ ਨਾਲ ਅਸੀਂ ਇੱਕ ਐਡਾ ਕੁ ਵੱਡਾ ਖਿਲਾਰਾ ਪਾ ਚੁੱਕੇ ਹਾਂ ਜਿਹੜਾ ਸੰਭਾਲਣਾ ਬਿਲਕੁਲ ਸੌਖੀ ਗੱਲ ਨਹੀਂ।
ਹਾਂਜੀ,
ਲੋਕਾਂ ਨੂੰ ਬਹੁਤ ਸਤਰਕ ਹੋਣਾ ਪੈਣਾ। ਹਰ ਪ੍ਰਵਾਸੀ ਜਿਹੜਾ ਵੀ ਆ, ਚਾਹੇ ਉਹ ਕਿਤੇ ਵੀ ਰਹਿੰਦਾ ਜਾਂ ਕਿੱਥੇ ਵੀ ਤੁਹਾਨੂੰ ਮਿਲਦਾ, ਉਹਦਾ ਤੁਹਾਨੂੰ ਰਿਕਾਰਡ ਜਿਹੜਾ ਚੈੱਕ ਕਰਨਾ ਬਹੁਤ ਜ਼ਰੂਰੀ ਹੋ ਗਿਆ। ਜੇ ਤੁਸੀਂ ਨਹੀਂ ਕਰਦੇ ਤਾਂ ਪੰਜਾਬ ਇੱਕ ਇੱਦਾਂ ਦੀ ਸਟੇਟ ਬਣ ਜਾਊਗੀ ਜਿਸ ਦੇ ਵਿੱਚ ਹਰ ਦਿਨ ਨਵੀਆਂ ਵਾਰਦਾਤਾਂ ਹੋਣਗੀਆਂ।
ਜਿਵੇਂ ਕਿ ਅਸੀਂ ਜਾਣਦੇ ਹਾਂ, ਸਾਡਾ ਪੰਜਾਬੀ ਕੋਈ ਵੀ ਹੈ, ਚਾਹੇ ਉਹ ਕਰੋੜਪਤੀ ਵੀ ਆ, ਉਹ ਕੁਛ ਕੁ ਸਟੇਟਾਂ ਦੇ ਵਿੱਚ ਜਾ ਕੇ ਜ਼ਮੀਨ ਨਹੀਂ ਲੈ ਸਕਦਾ।
ਹਾਂਜੀ।
ਔਰ ਬਾਹਰੋਂ ਆ ਹਰ ਇੱਕ ਇਨਸਾਨ, ਜਿਵੇਂ ਕਿ ਯੂਪੀ ਤੋਂ, ਬਿਹਾਰ ਤੋਂ, ਨੇਪਾਲ ਤੋਂ, ਕਿਸੇ ਤੋਂ ਵੀ ਜਗ੍ਹਾ ਤੋਂ ਆ ਜਾਵੇ, ਉਹ ਇੱਥੇ ਆ ਕੇ ਜ- ਪੰਜਾਬ ਜ਼ਮੀਨ ਵੀ ਲੈ ਲੈਂਦਾ ਔਰ ਉਹਦੀ ਵੋਟ ਕਾਰਡ ਵੀ ਬਣਾਇਆ ਜਾਂਦਾ, ਆਧਾਰ ਕਾਰਡ ਵੀ ਬਣਾਇਆ ਜਾਂਦਾ ਔਰ ਉਹਦਾ ਰਾਸ਼ਨ ਕਾਰਡ ਤੱਕ ਵੀ ਬਣਾਇਆ ਜਾਂਦਾ ਆ। ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਸਭ ਤੋਂ ਵੱਡੀ ਗੱਲ ਇਹ ਆ, ਇਹ ਗੱਲ ਸੱਚ ਆ, ਬਹੁਤ ਸਟੇਟਾਂ ਦੇ ਵਿੱਚ ਪੰਜਾਬ ਦਾ ਹੀ ਨਹੀਂ, ਉਹ ਹੋਰ ਕਿਸੇ ਵੀ ਸਟੇਟ ਦਾ ਕੋਈ ਜ਼ਮੀਨ ਨਹੀਂ ਲੈ ਸਕਦਾ, ਇਹ ਗੱਲ ਪੱਕੀ ਆ। ਪਰ ਜਿਹੜਾ ਇੱਥੇ ਪੰਜਾਬ ਦੇ ਵਿੱਚ ਕੰਮ ਹੋਇਆ, ਇਹ ਇਹਦੇ ਵਿੱਚ ਜਿਹੜੀ ਇੱਕ ਮੇਨ ਵਜ੍ਹਾ ਰਹੀ ਆ ਕਿ ਪੰਜਾਬ ਇੱਕ ਉਹ ਸਟੇਟ ਸੀ ਜਿੱਥੇ ਅਸੀਂ ਕਹਿੰਦੇ ਆ ਵੀ ਇਹ ਧਰਤੀ ਸੋਨਾ ਉਗਦੀ ਸੀ। ਇਹਨਾਂ ਨੇ ਕੀ ਕੀਤਾ, ਜਿਹੜੀ ਬਾਹਰੋਂ ਲੇਬਰ ਆਉਂਦੀ ਸੀਗੀ, ਉਹ ਲੇਬਰ ਨੇ ਇੱਥੇ ਆਏ, ਲੋਕਾਂ ਨੇ ਇਹ ਸਮਝ ਲਿਆ ਵੀ ਇਹ ਲੇਬਰ ਆ। ਉਹਨਾਂ ਨੇ ਕੋਈ ਨਹੀਂ ਦੇਖਿਆ ਕਿਸੇ ਨੇ ਵੀ ਇਹ ਬੰਦੇ ਗਲਤ ਆ, ਸਹੀ ਆ, ਉਹਨਾਂ ਨੂੰ ਆਪਣੇ ਕੰਮ ਨਾਲ ਮਤਲਬ ਸੀ। ਔਰ ਬਹੁਤ ਬੰਦਿਆਂ ਨੇ ਇਹ ਵੀ ਕੰਮ ਕੀਤਾ ਵੀ ਉਹਨਾਂ ਨੂੰ ਆਪਣੇ ਖਾਲੀ ਘਰ ਦੇ ਦਿੱਤੇ ਰਹਿਣ, ਤੇ ਇਹ ਬੰਦਿਆਂ ਨੇ ਉਹਨਾਂ ਦਾ ਹਸ਼ਰ ਕੀ ਕੀਤਾ ਵੀ ਉਸੇ ਹੀ ਘਰ ਨੂੰ ਲੁੱਟ ਕੇ ਉਹ ਬੰਦੇ ਮਾਰ ਕੇ ਵਾਪਸ ਚਲ ਗਏ। ਔਰ ਦੂਜੀ ਗੱਲ ਆ, ਸਰਕਾਰ ਜੇ ਕਹੀਏ ਹਮੇਸ਼ਾ ਇਹ ਆਪਣੇ ਸਾਰਾ ਕੁਝ ਨਹੀਂ ਕਰਦੀ। ਜੋ ਕੁਝ ਪੰਚਾਂ ਸਰਪੰਚਾਂ ਤੋਂ ਹੋਇਆ, ਇਹਨਾਂ ਦੀਆਂ ਵੋਟਾਂ ਬਣਾਈਆਂ ਪੰਚਾਂ ਸਰਪੰਚਾਂ ਨੇ ਆਪਣੇ ਲਈ, ਬਹੁਤ ਬੰਦਿਆਂ ਨੇ ਬਣਾਈਆਂ, ਆਧਾਰ ਕਾਰਡ ਬਣਾ ਕੇ ਇਹਨਾਂ ਨੂੰ ਦਿੱਤੇ ਆ। ਔਰ ਉਹ ਜਿਹੜੇ ਆ ਆਧਾਰ ਕਾਰਡ ਜਾਂ ਇਹਨਾਂ ਦੀ ਵੋਟ ਬਣੇ ਆ, ਉਹ ਇੱਕ ਸਾਡੇ ਲਈ ਐਡਾ ਵੱਡਾ ਦੁਖਾਂਤ ਬਣ ਗਿਆ ਕਿ ਇਹ ਬੰਦਿਆਂ ਨੇ ਇੱਥੇ ਦੇ ਬਸ਼ਿੰਦੇ ਬਣ ਕੇ ਇੱਥੇ ਜ਼ਮੀਨਾਂ ਵੀ ਖਰੀਦੀਆਂ, ਕ੍ਰਾਈਮ ਵੀ ਕੀਤੇ, ਲੋਕਾਂ ਨੂੰ ਲੁੱਟਿਆ ਵੀ, ਮਾਰਿਆ ਵੀ। ਔਰ ਸਰਕਾਰ ਨੂੰ ਇਸ ਗੱਲ ਦਾ ਹੈ ਵੀ ਸਾਡੀਆਂ ਇਹ ਵੋਟਾਂ ਆ, ਕਿਉਂ ਜਿਹੜੇ ਲੋਕ ਖਰੀਦ ਹੋ ਸਕਦੇ ਆ, ਸਰਕਾਰ ਨੂੰ ਉਹ ਚਾਹੀਦੇ ਹੁੰਦੇ ਆ ਹਮੇਸ਼ਾ।
ਅੱਜ ਦੇਖਿਆ ਜਾਏ ਤਾਂ ਆਧਾਰ ਕਾਰਡ ਇੱਥੇ ਪ੍ਰਵਾਸੀਆਂ ਦੇ ਬਣੇ ਹੋਏ ਆ।
ਬਣੇ ਹੋ।
ਮੰਨ ਲਓ ਕਿ ਉਹ ਇੱਥੋਂ ਕੋਈ ਲੜਕੀ ਭਜਾ ਕੇ ਲੈ ਜਾਂਦਾ ਜਾਂ ਕੋਈ ਕਤਲ ਕਰਕੇ ਆਪਣੇ ਯੂਪੀ ਬਿਹਾਰ ਚਲੇ ਜਾਂਦਾ ਆ, ਅਸੀਂ ਉਹਨੂੰ ਲੱਭ ਨਹੀਂ ਸਕਦੇ ਕਿਉਂਕਿ ਆਧਾਰ ਕਾਰਡ ਐਡਰੈਸ ਤਾਂ ਇੱਥੇ ਦਾ ਹੈ, ਆਪਾਂ ਉਹਨੂੰ ਵੈਰੀਫਾਈ ਇੱਥੇ ਕਰ ਦਿੰਦੇ ਆ।
ਹਾਂਜੀ ਹਾਂਜੀ ਨਹੀਂ ਲੱਭਣਾ। ਹਾਂਜੀ।
ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਇਹ ਜੋ ਕੁਛ ਹੈ ਨਾ, ਇਹ ਅਸੀਂ ਇਸ ਕ੍ਰਾਈਮ ਨੂੰ ਜਨਮ ਦੇਣ ਵਾਲੇ ਆਪ ਆ, ਕਿਉਂ ਅਸੀਂ ਲੋਕਾਂ ਨੇ ਪਹਿਲਾਂ ਨਹੀਂ ਸੋਚਿਆ ਇਹਦੇ ਬਾਰੇ ਵੀ ਇਹਦਾ ਹਸ਼ਰ ਕੀ ਹੋਣਾ। ਔਰ ਜੋ ਵਾਰਦਾਤਾਂ ਹੋਈਆਂ, ਇੱਥੋਂ ਬੱਚੇ ਮਰੇ ਆ, ਘਰਾਂ ਦੇ ਘਰ ਤਬਾਹ ਵੀ ਇਹ ਨਹੀਂ ਕੀਤੇ, ਲੜਕੀਆਂ ਨੂੰ ਭਜਾ ਕੇ ਲੈ ਗਏ। ਔਰ ਬਹੁਤ ਥਾਈਂ ਜਿੱਥੇ ਇਹਨਾਂ ਦੀਆਂ ਮਾਰਕੀਟਾਂ ਆ, ਉੱਥੇ ਚਾਹੇ ਕੋਈ ਔਰਤ ਆ, ਚਾਹੇ ਕੋਈ ਲੜਕੀ ਆ, ਉਹਦੇ ਨਾਲ ਇਹ ਛੇੜਖਾਨੀ ਕਰਨੀ ਜਾਂ ਕਿਸੇ ਦੀ ਪੱਗ ਲਾਹਤੀ, ਕਿਸੇ ਦਾ ਕੁੱਟ ਕੁਟਾਪਾ ਕਰਨਾ ਇਹਨਾਂ ਲਈ ਆਮ ਗੱਲ ਹੋ ਗਈ ਹੋਆ। ਖਾਸ ਕਰਕੇ ਜੋ ਕੁਛ ਇਹ ਹੁੰਦਾ ਲੁਧਿਆਣੇ ਦੇ ਵਿੱਚ ਨਿਤ ਦਿਨ ਇਹ ਕੰਮ ਹੁੰਦੇ ਰਹਿੰਦੇ ਆ। ਤੇ ਇਹਦੇ ਜ਼ਿੰਮੇਵਾਰ ਜੇ ਅਸੀਂ ਕਹੀਏ, ਇਹ ਅਸੀਂ ਲੋਕ ਹੈ ਵੀ ਜਿਹੜੇ ਇਹਨਾਂ ਨੂੰ ਸ਼ਹਿ ਦਿੰਦੇ ਆ। ਇਹਨਾਂ ਨੂੰ ਕੋਈ ਸ਼ਹਿ ਦੇਣ ਦੀ ਲੋੜ ਨਹੀਂ, ਇਹ ਕ੍ਰਿਮੀਨਲ ਬੰਦੇ ਆ। ਜਿੰਨੀ ਦੇਰ ਤੱਕ ਇਹਨਾਂ ਦੇ ਪਿਛੋਕੜ ਦਾ ਨਹੀਂ ਪਤਾ ਲੱਗਦਾ, ਇਹਨਾਂ ਦਾ ਕੋਈ ਕਾਰਡ ਨਹੀਂ ਬਣਨਾ ਚਾਹੀਦਾ। ਔਰ ਅਸੀਂ ਇਹ ਕਹਾਂਗੇ ਕਿ ਇਹਨਾਂ ਨੂੰ ਵੈਰੀਫਾਈ ਕਰਕੇ ਗਲਤ ਬੰਦਿਆਂ ਨੂੰ ਇੱਥੇ ਕੱਢ ਦੇਣਾ ਚਾਹੀਦਾ, ਨਹੀਂ ਤਾਂ ਪੰਜਾਬ ਦਾ ਹਾਲ ਇਹ ਨਹੀਂ ਰਹੇਗਾ ਠੀਕ।
ਅੱਜ ਕੁਛ ਕੁ ਮਕਾਨ ਮਾਲਕਾਂ ਨੇ ਕਮਰੇ ਪਾ ਕੇ ਹਜ਼ਾਰ ਹਜ਼ਾਰ ਰੁਪਏ ਕਿਰਾਏ ਦੇ ਉੱਪਰ ਪ੍ਰਵਾਸੀਆਂ ਨੂੰ ਦਿੱਤੇ ਹੋਏ ਨੇ, ਔਰ ਕੁਛ ਕੁ ਇੱਦਾਂ ਦੇ ਨੇ ਜਿਹੜੇ ਇੱਥੋਂ ਆਪਣੇ ਪੰਜਾਬ ਦੇ ਵਿੱਚੋਂ ਬਾਹਰ ਚਲੇ ਗਏ ਨੇ ਔਰ ਆਪਣੇ ਜਿਹੜੇ ਖਾਲੀ ਪਈਆਂ ਕੋਠੀਆਂ ਪ੍ਰਵਾਸੀਆਂ ਨੂੰ ਦੇ ਗਏ ਨੇ।
ਹੂੰ। ਹਾਂਜੀ।
ਔਰ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਇਹ ਵਿੱਚ ਕੋਈ ਕ੍ਰਿਮੀਨਲ ਹੈ ਪਿੱਛੋਂ ਜਾਂ ਬੈਕਗਰਾਉਂਡ ਕੀ ਹੈ, ਕਿ ਉਹ ਵੈਰੀਫਿਕੇਸ਼ਨ ਜ਼ਰੂਰੀ ਨਹੀਂ ਸਮਝਦੇ?
ਦੇਖੋ, ਇਹ ਬਹੁਤ ਜ਼ਰੂਰੀ ਆ। ਪਹਿਲੀ ਗੱਲ ਤਾਂ ਇਹ ਆ, ਜਿਹੜੇ ਲੋਕ ਕਿਰਾਏ ਦੇ ਲਾਲਚ ਨੂੰ ਇਹਨਾਂ ਨੂੰ ਦੇ ਗਏ ਆ, ਆਪਣੇ ਮਕਾਨ ਦਿੰਦੇ ਕਿਰਾਏ ਤੇ, ਉਹਨਾਂ ਦੀ ਵੀ ਗਲਤੀ ਆ, ਨਹੀਂ ਦੇਣਾ ਚਾਹੀਦਾ ਬਗੈਰ ਕਿਸੇ ਦੀ ਵੈਰੀਫਾਈ ਕਿਸੇ ਨੂੰ ਕੀਤੇ ਦੇ ਬਿਨਾਂ। ਦੂਜੀ ਗੱਲ ਆ, ਜਿਹੜੇ ਲੋਕ ਬਾਹਰ ਚਲੇ ਗਏ, ਇਹਨਾਂ ਨੂੰ ਕੋਠੀਆਂ ਸੰਭਾਲ ਗਏ ਆ, ਸਭ ਤੋਂ ਵੱਡੀ ਉਹਨਾਂ ਦੀ ਗਲਤੀ ਆ ਕਿ ਉਹਨਾਂ ਨੂੰ ਕੋਈ ਪੰਜਾਬ ਦਾ ਬੰਦਾ ਮਿਲਦਾ ਨਹੀਂ? ਕੀ ਉਹਨਾਂ ਦੀ ਪੰਜਾਬ ਦੇ ਵਿੱਚ ਕਿਸੇ ਨਾਲ ਬੋਲਚਾਲ ਹੀ ਹੈ ਨਹੀਂ? ਉਹਨਾਂ ਦਾ ਕੋਈ ਰਿਸ਼ਤੇਦਾਰ ਹੈ ਨਹੀਂ? ਉਹਨੂੰ ਨਹੀਂ ਉਹ ਸਾਂਭ ਸਕਦੇ? ਉਹਨੂੰ ਵੀ ਸੰਭਾਲ ਕੇ ਜਾ ਸਕਦੇ। ਅਤੇ ਜਿਹੜਾ ਅਸੀਂ ਇਹਨਾਂ ਨੂੰ ਲੋਕਾਂ ਨੂੰ, ਸਾਡੇ ਲੋਕਾਂ ਨੇ ਬਹੁਤ ਭੂਏ ਚਾੜ੍ਹ ਲਿਆ ਨਾ, ਉਹ ਸਾਡੇ ਲਈ ਇੱਕ ਇੱਦਾਂ ਦੀ ਤਰਾਸਦੀ ਬਣ ਗਿਆ ਕਿ ਜਿਹਦਾ ਤੁਸੀਂ ਜੀਂਦੀ ਜਾਗਦੀ ਤਸਵੀਰ ਆਹ ਪੰਜ ਸਾਲ ਦਾ ਜਿਹੜਾ ਬੱਚਾ ਮਰਿਆ ਇਹ ਦੇਖ ਸਕਦੇ ਹਾਂ। ਇਹ ਤੋਂ ਪਹਿਲਾਂ ਪਤਾ ਨਹੀਂ ਹਜ਼ਾਰਾਂ ਹੀ ਵਾਰਦਾਤਾਂ ਹੋਈਆਂ, ਉਹ ਦੇਖ ਸਕਦੇ ਹਾਂ। ਥਾਂ ਥਾਂ 'ਤੇ ਹੁੰਦੇ ਕੁੱਟ ਕੁਟਾਪੇ ਦੇਖ ਸਕਦੇ ਹਾਂ। ਇਹ ਵਾਕਿਆ ਹੀ ਇਹ ਕ੍ਰਿਮੀਨਲ ਬੰਦੇ ਇਹਨਾਂ ਦੇ ਵਿੱਚ ਬਹੁਤ ਆ, ਇਹਨਾਂ ਬਾਰੇ ਸੋਚਣਾ ਚਾਹੀਦਾ।
ਅੱਜ ਸਾਡੇ ਬੱਚੇ ਹਰਕਦੇ ਹੈ, ਛੋਟੇ ਛੋਟੇ ਬੱਚੇ ਹੈ।
ਹਾਂਜੀ ਹਾਂਜੀ।
ਅੱਜ ਅਸੀਂ ਆਪਣੇ ਬੱਚਿਆਂ ਨੂੰ ਘਰੋਂ ਕੱਢਣ ਤੋਂ ਬਾਹਰ ਡਰਦੇ ਹਾਂ।
ਹਾਂਜੀ ਹਾਂਜੀ।
ਬੱਚਿਆਂ ਨੇ ਆਉਣ ਵਾਲੇ ਟਾਈਮ 'ਚ ਪੜ੍ਹਨ ਵੀ ਜਾਣਾ ਆ, ਮਾਂ ਪਿਓ ਜਾਂ ਤਾਂ ਬੱਚਿਆਂ ਦਾ ਧਿਆਨ ਰੱਖਣਗੇ ਜਾਂ ਫਿਰ ਆਪਣੇ ਪ੍ਰਵਾਸੀਆਂ ਦਾ ਧਿਆਨ ਰੱਖਣਗੇ।
ਦੇਖੋ, ਮੈਂ ਤਾਂ ਇਹ ਕਹਿੰਦਾ ਵੀ ਪ੍ਰਵਾਸੀਆਂ ਦਾ ਅਸੀਂ ਰੱਖਣਾ ਕਾਹਨੂੰ ਆ? ਜਿਹੜੇ ਬੰਦੇ ਹੈਗੇ ਆ, ਵੈਰੀਫਾਈ ਕਰਕੇ ਇਹਨਾਂ ਨੂੰ ਇੱਥੇ ਰਹਿਣ ਹੀ ਨਾ ਦਿਓ। ਸੇਫ ਹੀ ਅਸੀਂ ਤਾਂ ਹੋਣਾ। ਅਸੀਂ ਧਿਆਨ ਇਹਨਾਂ ਦਾ ਕਿੰਨਾ ਕੁ ਰੱਖ ਲਵਾਂਗੇ? ਅਸੀਂ ਧਿਆਨ ਇਹਨਾਂ ਦਾ ਕੋਈ ਨਹੀਂ ਰੱਖ ਸਕਦੇ। ਇਹਨਾਂ ਨੂੰ ਇੱਥੋਂ ਕੱਢਣਾ ਹੀ ਸਾਡੇ ਲਈ ਇੱਕ ਸਹੀ ਫੈਸਲਾ ਆ। ਬਹੁਤ ਪਿੰਡਾਂ ਨੇ ਵੈਸੇ ਮਤੇ ਵੀ ਪਾਏ ਆ, ਪਰ ਮਤਿਆਂ ਨਾਲ ਕੁਛ ਨਹੀਂ ਬਣਨਾ ਜਿੰਨੀ ਦੇਰ ਤੱਕ ਅਸੀਂ ਅਮਲ ਨਹੀਂ ਇਹਦੇ ਉੱਤੇ ਕਰਦੇ। ਅਸੀਂ ਮੈਂ ਉਹਨਾਂ ਨਿਹੰਗ ਸਿੰਘਾਂ ਦਾ, ਨਿਹੰਗ ਸਿੰਘ ਜਥੇਬੰਦੀਆਂ ਦਾ ਜਾਂ ਪੰਜਾਬ ਦੇ ਲੋਕਾਂ ਦਾ ਬੜਾ ਧੰਨਵਾਦੀ ਹਾਂ, ਜਿਨ੍ਹਾਂ ਨੇ ਇਸ ਬੱਚੇ ਦੇ ਜਿਹਦੀ ਮੌਤ ਹੋਈ ਆ ਉਹਦੇ ਹੱਕ ਦੇ ਵਿੱਚ ਆ ਕੇ ਹਾਂ ਦਾ ਨਾਅਰਾ ਵੀ ਮਾਰਿਆ ਔਰ ਉਸ ਬੱਚੇ ਦੇ ਇਨਸਾਫ ਲਈ ਬਹੁਤ ਵੱਡੀ ਆਵਾਜ਼ ਵੀ ਬੁਲੰਦ ਕੀਤੀ ਆ। ਪਰ ਅਫਸੋਸ ਇਸ ਗੱਲ ਦਾ ਕਿ ਦੇਸ਼ ਨੂੰ ਅੱਜ ਅਠੱਤਰ ਸਾਲ ਹੋ ਗਏ ਆ ਆਜ਼ਾਦ ਹੋਏ। ਅਸੀਂ ਉਸ ਦੇਸ਼ ਦੇ ਵਾਸੀ ਹਾਂ ਜਿਹਦੇ ਸੰਤਾਲੀ ਦੇ ਵਿੱਚ ਵੀ ਇੱਕ ਰੁਪਈਆ ਤਾਂ ਇੱਕ ਡਾਲਰ ਬਰਾਬਰ ਸੀ ਅਮਰੀਕਾ ਦਾ, ਅਤੇ ਸਾਤੋਂ ਦੋ ਸਾਲ ਬਾਅਦ ਚਾਈਨਾ ਆਜ਼ਾਦ ਹੋਇਆ, ਉਹ ਵਰਲਡ ਦੇ ਉੱਤੇ ਛਾਇਆ ਪਿਆ। ਅਤੇ ਸਾਡੇ ਦੇਸ਼ ਦੇ ਵਿੱਚ ਆਹ ਹੀ ਗੱਲ ਨਹੀਂ ਅਜੇ ਤੱਕ ਮੁੱਕੀ। ਇੱਥੇ ਇੱਕ ਜੈ ਚੰਦ ਨੂੰ ਰੋਂਦੇ ਸੀਗੇ ਜਿਹਨੇ ਦੇਸ਼ ਗੁਲਾਮ ਕਰਾਇਆ ਸੀ, ਇੱਥੇ ਲੱਖਾਂ ਕਰੋੜਾਂ ਹੀ ਜੈ ਚੰਦ ਜੰਮ ਪਏ ਆ ਅਤੇ ਉਹਨਾਂ ਤੋਂ ਸਾਨੂੰ ਬਚਣੇ ਦੀ ਲੋੜ ਆ। ਇਹਨਾਂ ਪ੍ਰਵਾਸੀਆਂ ਨੂੰ ਬਹੁਤ ਗੰਭੀਰਤਾ ਨਾਲ ਲੈਣਾ ਚਾਹੀਦਾ। ਹਲਕੇ ਦੇ ਵਿੱਚ ਲਵਾਂਗੇ ਤਾਂ ਫਿਰ ਅਸੀਂ ਬਹੁਤ ਮਾਰ ਖਾ ਸਕਦੇ ਹਾਂ।
ਅੱਜ ਵੀ ਕਿਤੇ ਨਾ ਕਿਤੇ ਅਸੀਂ ਆਪਣੇ ਆਪ ਨੂੰ ਗੁਲਾਮ ਮਹਿਸੂਸ ਕਰਦੇ ਹਾਂ, ਕਿਉਂਕਿ ਅਸੀਂ ਘਰੋਂ ਨਿਕਲ ਨਹੀਂ ਸਕਦੇ, ਬੱਚੇ ਸਾਡੇ ਨਿਕਲ ਨਹੀਂ ਸਕਦੇ।
ਹਾਂਜੀ ਹਾਂਜੀ।
ਗੋਲੀਬਾਰੀ ਸ਼ਰੇਆਮ ਹੋ ਚੁੱਕੀ ਆ, ਕਤਲੇਆਮ ਸ਼ਰੇਆਮ ਹੋ ਚੁੱਕੇ ਆ। ਠੀਕ ਹੈ ਜੀ, ਉਸ ਦਾ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਜੇ ਸਹੀ ਪੁੱਛੋ ਤਾਂ ਅਸੀਂ ਲੋਕ ਆਜ਼ਾਦ ਹੋਏ ਨਹੀਂ।
ਆਜ਼ਾਦ ਕਿਉਂ ਨਹੀਂ ਹੋਏ? ਕਿ ਸਾਡੇ ਦੇਸ਼ ਦੇ ਵਿੱਚ ਬੇਸ਼ੱਕ ਲੋਕ ਕਹਿੰਦੇ ਆ, ਸੰਵਿਧਾਨ ਦੀ ਵੀ ਗੱਲ ਕਰਦੇ ਆ, ਪਰ ਸੰਵਿਧਾਨ ਕਦੇ ਵੀ ਇਹ ਨਹੀਂ ਕਹਿੰਦਾ ਕਿ ਕਿਸੇ ਜਾਤ ਪਾਤ ਨੂੰ ਜਾਂ ਧਰਮ ਨੂੰ ਤਰਜੀਹ ਦੇ ਕੇ ਤੁਸੀਂ ਆਪਣੀ ਪਾਵਰ ਕਾਇਮ ਰੱਖੋ। ਅੱਜ ਕੋਈ ਵੀ ਤੁਸੀਂ ਸਰਵਿਸ ਕਰਦੇ ਆ ਜਾਂ ਨੌਕਰੀ ਕਰਨੇ ਜਾਂ ਕਿਤੇ ਇੰਟਰਵਿਊ ਦੇਣ ਜਾਣਾ, ਤੁਹਾਡੀ ਕੁਆਲੀਫਿਕੇਸ਼ਨ ਬਾਅਦ 'ਚ ਪੁੱਛੀ ਜਾਂਦੀ ਆ, ਪਹਿਲਾਂ ਤੁਹਾਡੀ ਕਾਸਟ ਪੁੱਛੀ ਜਾਂਦੀ ਆ। ਜੇ ਅਸੀਂ ਅਠੱਤਰਾਂ ਸਾਲਾਂ ਦੇ ਵਿੱਚ ਇਸ ਕੋਹੜ ਨੂੰ ਵੀ ਨਹੀਂ ਲਾਹ ਸਕੇ, ਜਦੋਂ ਕਿ ਲੋਕ ਹਰ ਜਾਤ ਦੇ, ਹਰ ਧਰਮ ਦੇ ਇਕੱਠੇ ਬਹਿ ਕੇ ਖਾਂਦੇ ਆ, ਇੱਕ ਦੂਜੀ ਕਾਸਟ ਦੇ ਵਿੱਚ ਵਿਆਹ ਵੀ ਹੁੰਦੇ ਆ, ਦੂਜੇ ਧਰਮਾਂ ਵਿੱਚ ਵਿਆਹ ਵੀ ਹੁੰਦੇ ਆ, ਤਾਂ ਫਿਰ ਕਿਹੜਾ ਫਰਕ ਰਹਿ ਗਿਆ? ਸਾਡੀਆਂ ਸਰਕਾਰਾਂ ਨੇ ਇਸ ਚੀਜ਼ ਨੂੰ ਆਪਣੇ ਮਫਾਦ ਲਈ ਕਾਇਮ ਰੱਖਿਆ ਤਾਂ ਕਿ ਉਹ ਸਮੇਂ-ਸਮੇਂ ਤੇ ਇਸ ਮੁੱਦੇ ਨੂੰ ਲੈ ਕੇ ਆਪਣਾ ਦੰਗੇ ਕਰਾ ਕੇ ਆਪਣਾ ਫਾਇਦਾ ਲੈ ਸਕਣ। ਇਸ ਕਰਕੇ ਅਸੀਂ ਇਹਨਾਂ ਚੀਜ਼ਾਂ ਦੇ ਗੁਲਾਮ ਆ, ਅਸੀਂ ਉਸ ਸੋਚ ਦੇ ਗੁਲਾਮ ਆ ਜਿਹੜੀ ਸੋਚ ਇਹਨਾਂ ਨੇ ਸਾਡੇ ਲੋਕਾਂ ਦੇ ਵਿੱਚ ਇੱਕ ਪੈਦਾ ਕਰ ਦਿੱਤੀ ਆ ਕਿ ਜਾਤ ਪਾਤ ਧਰਮ। ਇਸ ਕਰਕੇ ਅਸੀਂ ਗੁਲਾਮ ਆ।
ਇਹ ਸਨ ਹੱਕ ਔਰ ਸੱਚ ਦੇ ਉੱਪਰ ਖੜਨ ਵਾਲੇ ਸਰਦਾਰ ਦਿਆਲ ਸਿੰਘ ਕਾਲਕਟ।
ਮੈਂ ਦਿਆਲ ਸਿੰਘ ਕਾਲਕਟ ਧੰਨਵਾਦ ਕਰਦਾ ਇਸ ਚੈਨਲ ਦਾ, ਪੰਜਾਬ ਨਿਊਜ਼ ਦਾ, ਤੇ ਉਹਨਾਂ ਲੋਕਾਂ ਦਾ ਵੀ, ਤੇ ਲੋਕਾਂ ਕੋਲੋਂ ਇਹ ਆਸ ਵੀ ਰੱਖਦਾ ਕਿ ਆਪਾਂ ਇੱਕ ਹੱਕ ਦੇ ਉੱਤੇ ਔਰ ਸੱਚ ਦੇ ਉੱਤੇ ਖੜੀਏ। ਬਹੁਤ ਬਹੁਤ ਧੰਨਵਾਦ।
ਇਹ ਸਨ ਹੱਕ ਔਰ ਸੱਚ ਉੱਪਰ ਖੜਨ ਵਾਲੇ ਸਰਦਾਰ ਦਿਆਲ ਸਿੰਘ ਕਾਲਕਟ। ਇਸ ਦੇ ਨਾਲ ਆਪ ਸਭ ਦਾ ਧੰਨਵਾਦ।